ਸਰਕਾਰ ਐਨੀ ਘਬਰਾ ਗਈ ਹੈ ਕਿ ਹੁਣ ਪੁਲਿਸ ਅਫਸਰਾਂ ਨੂੰ ਵਰਤਰੀ ਹੈ ਇਲੈਕਸ਼ਨ ਜਿੱਤਣ ਵਾਸਤੇ ਜਿਹੜੀ ਸਰਕਾਰ ਪੁਲਿਸ ਅਫਸਰਾਂ ਨੂੰ ਵਰਤਨ ਲੱਗ ਜੇ ਇਹਦਾ ਮਤਲਬ ਉਹਦੇ ਕੰਮ ਫੇਲ ਹੈ ਮੈਂ ਹੈਰਾਨ ਹਾਂ ਜਿਸ ਤਰੀਕੇ ਨਾਲ ਲੱਗੇ ਮੈਂ ਇੱਥੇ ਐਸਐਸਪੀ ਰਵਜੋਦ ਕੌਰ ਗਰੇਵਾਲ ਹੈ ਮੈਂ ਤਾਂ ਕਿਤੇ ਕਿਤੇ ਸੋਚਦਾ ਕਿ ਆਈਪੀਐਸ ਉਹ ਬੰਦਾ ਬੜਾ ਜਿਹੜਾ ਲਾਇਕ ਹੋਏ ਬੜਿਆ ਲਿਖਿਆ ਉਹਨੂੰ ਸਮਝ ਹੋਏ ਬੜੀ ਹੈਰਾਨੀ ਹੈ ਕਿ ਬੀਬੀ ਜੀ ਨਵੇਂ-ਨਵੇਂ IPS ਬਣੇ ਆ ਤੇ SSP ਬਣੇ ਆ ਤੇ SSP ਬਣਦੀ ਇੰਨੀ ਚਾਹਤ ਹੈ ਕਿ ਮਹਾਲੀ ਮੈਨੂੰ ਲਾਓ SSP ਕਿ ਉਹਨਾਂ ਨੇ ਕਿਹਾ ਮਹਾਲੀ ਤਾਂ ਲਾਵਾਂਗੇ ਪਹਿਲੇ ਤਰਨਤਾਰਨ ਦੀ ਇਲੈਕਸ਼ਨ ਜਿੱਤ ਕੇ ਸਾਨੂੰ ਦਿਓ SSP ਮਹਾਲੀ ਕਿਉਂ ਲਗਣਾ ਚਾਹੁੰਦੇ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਹਾਲਾਤ ਆ ਬਣ ਗਏ ਆ ਪੰਜਾਬ ਜਿਹੜਾ ਸਭ ਤੋਂ ਵੱਡਾ ਬੈਗ ਦੇ ਕੇ ਆਉਂਦਾ ਕੇਜਰੀਵਾਲ ਨੂੰ ਉਹਨੂੰ ਪੋਸਟਾਂ ਉਸ ਹਿਸਾਬ ਨਾਲ ਮਿਲਦੀਆਂ ਜਿਹੜਾ ਆਈਐਸ ਅਫਸਰ ਇੰਨੀ ਛੋਟੀ ਉਮਰ ਵਿੱਚ ਕਾਨੂੰਨ ਦੀਆਂ ਧੱਜੀਆਂ ਉਡਾਉਣ ਲੱਗ ਜੇ ਉਸ ਆਈਐਸ ਆਈਪੀਐਸ ਅਫਸਰ ਦਾ ਮਤਲਬ ਹੈ ਉਹਦੀ ਜਿਆਦਾ ਲੰਬੀ ਨੌਕਰੀ ਨਹੀਂ ਹੈ ਆ ਸੋਚਦੇ ਐ ਕਿ ਅਸੀਂ ਆਈਪੀਐਸ ਐ ਅਸੀਂ ਐਸਐਸਪੀ ਐ ਮੈਂ ਬੀਬੀ ਨੂੰ ਦੱਸਣਾ ਚਾਹਣਾ ਡੀਆਈਜੀ ਭੁੱਲਰ ਸਾਹਿਬ ਵੀ ਸੋਚਦੇ ਸੀ ਕਿ ਮੈਂ ਡੀਆਈਜੀ ਐ ਤੇ ਡੀਆਈਜੀ ਨੂੰ ਦਫ਼ਤਰ ਚੋਂ ਚੱਕ ਕੇ ਲੈ ਕੇ ਗਏ ਐ ਅੱਜ ਦੇਖ ਲਓ ਉਹਦਾ ਕੀ ਹਾਲ ਐ ਮੈਂ ਬੀਬੀ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਡਾ ਨਵਾਂ ਕੈਰੀਅਰ ਸ਼ੁਰੂ ਹੋਇਆ ਐ ਤੇ ਖਾਸ ਕਰਕੇ ਝਾੜੂ ਵਾਲਿਆਂ ਦੇ ਅੱਖੇ ਲੱਗਣਾ ਜੇ ਡਕੈਤਾਂ ਨਾਲ ਪੁਲਿਸ ਨਾਲ ਜੇ ਤੇ ਫਿਰ ਸਟੂਬੇ ਦਾ ਕੀ ਬਣੂਗਾ ਆ ਤਾਂ ਡਕੈਤ ਹੈ ਇਹਨਾਂ ਦਾ ਠੱਗੀ ਵੱਜ ਗਈ ਅੱਗੇ ਸਾਰੇ ਤੇ ਜੇ ਠੱਗਾਂ ਨਾਲ ਤੁਸੀਂ ਰਲੋਗੇ ਤੁਹਾਡੀ ਰੈਪਿਟੇਸ਼ਨ ਇੰਨੀ ਮਾੜੀ ਹੋ ਜਾਊਗੀ ਅਗਲੇ 20-25 ਸਾਲ ਆਪਣੇ ਕੈਰੀਅਰ ਦੇ ਟਪਾਉਣੇ بڑے ਔਕੇ ਹੋ ਜਾਣੇ ਆ ਐਸ ਕਰਕੇ ਫਿਰ ਤੋਂ ਮੈਂ ਬੇਨਤੀ ਕਰਦਾ ਆ ਬੀਬੀ ਨੂੰ ਬੀਬੀ ਜੀ ਤੁਸੀਂ ਤੁਹਾਡੇ ਹਸਬੰਡ ਵੀ ਐਸਐਸਪੀ ਹੈ ਤੁਹਾਡਾ ਪਰਿਵਾਰ ਪੁਲਿਸ ਹੈ ਇਹ ਜਾਂ ਕੋਈ ਕੰਮ ਨਾ ਕਰੋ ਜਿਹਦੇ ਨਾਲ ਤੁਹਾਡੀ ਪੂਰੀ ਜ਼ਿੰਦਗੀ ਕਲੰਕ ਲੱਗ ਜੇ ਆ ਇਲੈਕਸ਼ਨ ਤਾਂ ਹਮੇ ਜਾਂਦੇ ਰਹਨੇ ਆ ਜੇ ਪੁਲਿਸ ਦੇ ਨਾ ਹਾਵ ਨਾਲ ਇਲੈਕਸ਼ਨ ਜਿੱਤੇ ਜਾਂਦੇ ਫਿਰ ਤਾਂ ਸਰਕਾਰਾਂ ਹਾਰਨਾਂ जिन्ना धक्का अपनी जारी कौम है खालसा कौम है खास करके पंजीय जिना दबा को एन स्प्रिंग एने तगड़े लगे छाती जाके बचते है माझेला डरा चाहो देखो कि प्धर से पुलिस चली गई ਇਹ ਬਿੱਲ ਈ ਧੀਆਂ ਪੈਣਾ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਇਹ ਮਤਲਬ ਕੀ ਹੈ ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ ਜੇ ਐਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜੰਨੇ ਉਹ ਉਸ ਲੈਵਲ ਤੇ ਸਾਨੂੰ ਕੋਈ ਡਰ ਨਹੀਂ ਵੱਡੇ ਭਾਲੂ ਸਾਹਿਬ ਨੇ 16 ਸਾਲ ਜੇਲਾ ਕੱਟੀਆਂ ਇੱਥੇ ਬੈਠੀ ਹੈ ਲੀਡਰਸ਼ਿਪ ਦੇਣੇ 10-10 ਸਾਲ ਜੇਲਾ ਕੱਟੀਆਂ ਸਾਨੂੰ ਜੇਲਾ ਦਾ ਕੋਈ ਡਰ ਨਹੀਂ ਸਾਨੂੰ ਤਾਂ ਜੇਲਾ ਘਿਓ ਵਾਂਗੂ ਲੱਗਦੀ ਹੈ ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ ਹਲੇ ਜੰਗ ਸ਼ੁਰੂ ਹੋਈ ਹੈ ਜੇ ਤੁਸੀਂ ਆਪਣਾ ਰਵਈਆ ਨਹੀਂ ਬਦਲਿਆ ਅਗਲੇ 15 ਦਿਨ ਇੱਥੇ ਦੇਖਿਓ ਕੀ ਹੋਣਾ ਫਿਰ ਮੁੱਖ ਮੰਤਰੀ ਨੂੰ ਬਣ ਦਿੰਦੇ ਅਸੀਂ ਇੱਥੇ ਜੋਰ ਲਾ ਲੈ ਜਿੰਨਾ ਮਰਜੀ ਸ਼ੋਮਨੀ ਅਕਾਲੀ ਦਲ ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਰਸ ਹੋਊਗੀ ਤੇ ਕਪਾਸੀ ਪੰਜਾਬ ਦੇ ਲੋਕ ਹੋਣਗੇ ਦੇਖੋ ਇਹਨਾਂ ਨੇ ਮਹਾਰਾਣਾ ਡੀਜੀਪੀ ਸਾਹਿਬ ਦੇ ਹੋਮ ਸੈਕਟਰੀ ਸਾਹਿਬ ਦੇ ਤੇ ચીਫ ਸੈਕਟਰੀ ਸਾਹਿਬ ਦੇ ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ 3 ਸਾਲ ਤੋਂ ਵੱਧ ਇੱਥੇ ਜ਼ਿਲ੍ਹੇ ਛੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ ਇੰਨੇ ਥੱਲੇ ਲੱਗੇ ਆ ساری ਫੋਰਸ ਆ ਝਾੜੂ ਵਾਲਿਆਂ ਤੋਂ ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦੱਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ ਹੁਣ ਆ ਦੇਖ ਲਓ ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਹੈ ਡੀਐਸਪੀ ਸੁਖਵੀਰ ਸਿੰਘ ਹੈ ਦੋਨੋਂ ਹਰਮੀਤ ਗਦਾਰ ਦੇ ਚੇਲੇ ਰਹੇ ਐ ਤੇ ਆ ਦੋਨੋਂ ਇੱਥੇ ਮੈਂ ਲੜਾ ਠੜ ਦੱਸਦਾ ਸਾਰ ਦੇ ਇੱਥੇ ਐ ਉਹ ਬਣਾਏ ਪਏ ਐ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇਨਚਾਰਜ ਡੀਐਸਪੀ ਦੂਜੇ ਇੱਥੇ ਐ ਐਸਐਚਓ ਸੀਨੀ ਤਰਨ ਤਰਨ ਹੈ ਗੁਰਚਰਨ ਸਿੰਘ ਆ ਵੀ ਮੱਲੇ ਦਾ ਜੰਮਿਆ ਪਲੇ ਇੱਥੇ ਹੀ ਐ ਆ ਵੀ ਆਈ ਕਹਿ ਕੇ ਆਇਆ ਸਾਨੂੰ ਅਸੀਂ ਵੋਟਾਂ ਮੈਂ ਜਿਤਾਉਂਗਾ ਇੱਕ ਇਹ ਕਹੇ ਐ ਐਸਐਚਓ ਸਰਾਏ ਮਾਨਤ ਖਾਨ ਬਲਰਾਜ ਸਿੰਘ ਇੱਥੋਂ ਦਾ ਰਹਿਣ ਵਾਲਾ ਉਹਦੀ 30 April ਨੂੰ ਰਿਟਾਇਰਮੈਂਟ ਦਾ ਕਾਨੂੰਨ ਹੈ ਕਿ 6 ਮਹੀਨੇ ਰਿਟਾਇਰਮੈਂਟ ਤੋਂ ਪਹਿਲੇ ਬੰਦਾ ਉਸ ਇਲੈਕਸ਼ਨ ਏਰੀਆ 'ਚ ਨਹੀਂ ਲੱਗ ਸਕਦਾ ਆਪਣੇ ਲਾਕੇ ਉਹਨੂੰ ਵੀ ਲਈ ਬੈਠੇ ਐ ਇੱਕ ਐਸ ਐਚਓ ਵੀਰੂਵਾਲਾ ਨਰੇਸ਼ ਕੁਮਾਰ ਉਹਦੀ ਘਰ ਵਾਲੀ ਸਰਪੰਚ ਹੈ ਇਸ ਇਲਾਕੇ ਦੇ ਵਿੱਚ ਇਹ ਉਹਨੂੰ ਵੀ ਇੱਥੇ ਹੀ ਲਈ ਬੈਠੇ ਆ ਝਾੜੂ ਵਾਲੇ ਦੇਖੋ ਕਿੰਨੀਆਂ ਤੱਜੀਆਂ ਐ ਇੱਕ ਇਥੇ ਐਸਐਚਓ ਚਵਾਲਾ ਗੁਰਦੀਪ ਸਿੰਘ ਉਹ ਵੀ 31 ਚਾਰ ਮਹੀਨਿਆਂ ਨੂੰ ਰਿਟਾਇਰ ਹੋਣ ਵਾਲਾ ਆ ਸਾਰਿਆਂ ਨੂੰ ਕਿਹਾ ਕਿ ਤੁਹਾਨੂੰ ਰਿਟਾਇਰਮੈਂਟ ਵਧੀਆ ਐ ਐਸਐਚਓ ਲਾ ਲਾਂਗੇ ਤੁਸੀਂ ਕਮਾ ਲਿਓ ਜਿੰਨਾ ਕਮਾਉਣਾ ਪਰ ਸਾਰੇ ਇੱਥੇ ਜੋ ਜਿੰਨੇ ਵੀ ਆ ਜਿੰਨੇ ਪੁਲਿਸ ਵਾਲੇ ਆ ਈ ਆਈ ਜੀ ਭੁੱਲਰ ਵੀ ਸੋਚਦਾ ਸੀ ਕਮਾਲੋ ਜਿੰਨੇ ਕਮਾਲੇ ਸਾਰੇ ਕੱਢ ਲਈਦੇ ਵਾਪਸ ਫੇਰ ਰਿਟਾਇਰਮੈਂਟ ਤੇ ਤੁਸੀਂ ਕੋਣਾ ਹੈ ਤੇ ਆਰਾਮ ਨਾਲ ਜਾ ਕੇ ਰਿਟਾਇਰ ਹੋ ਜਾਓ ਐ ਜੀ ਗਲਤ ਕੰਮ ਨਾ ਕਰੋ ਤੁਹਾਨੂੰ ਪੁਲਿਸ ਵੀ ਭਰਤੀ ਕੀਤਾ ਪੁਲਿਸ ਦਾ ਮਤਲਬ ਹੈ ਇਨਸਾਫ ਅਨਸਾਫ ਦੇਣਾ ਪੁਲਿਸ ਦਾ ਮਤਲਬ ਹੈ ਚੋਰਾਂ ਨਾਲ ਡਕੀਟਾਂ ਦਾ ਸਾਥ ਦੇਣਾ ਨਹੀਂ ਜਿਹੜੇ ਅਫਸਰ ਕਾਨੂੰਨ ਤੋੜਦੇ ਐ ਉਹਨਾਂ ਦਾ ਉਹੀ ਅਸ਼ਰ ਹੁੰਦਾ ਹੈ ਜਿਹੜਾ ਆਮ ਇਨਸਾਨ ਕਾਨੂੰਨ ਤੋੜਦਾ ਹੈ ਇਹਦਾ ਮਤਲਬ ਨਹੀਂ ਕਿ ਤੁਸੀਂ ਪੁਲਿਸੋਂ ਤੁਸੀਂ ਕਾਨੂੰਨ ਦੇ ਉੱਤੇ ਹੋ ਦੁਸ਼ ਕਰਕੇ ਜਿਹੜੀਆਂ ਜਿਹੜੀਆਂ ਤੁਸੀਂ ਗੈਰ ਕਾਨੂੰਨੀ ਚੀਜ਼ਾਂ ਕਰ ਰਹੇ ਹੋ ਉਹ ਸਾਰੀਆਂ ਦੀ ਇਨਵੈਸਟੀਗੇਸ਼ਨ ਹੋ ਸਕਦੀ ਹੈ ਤੇ ਤੁਹਾਨੂੰ ਹਰ ਚੀਜ਼ ਦਾ ਜਵਾਬ ਦੇਣਾ ਪੈ ਸਕਦਾ ਹੈ ਇਸ ਕਰਕੇ ਲਾਈਨ ਨਾ ਕਰਾਸ ਕਰੋ ਆ ਲੈਕਸ਼ਨ ਹੈ ਤਾਰਨ ਤਾਰਨ ਦੇ ਲੋਕਾਂ ਨੂੰ ਫੈਸਲਾ ਕਰਨ ਦੋ ਤੁਹਾਡਾ ਕੰਮ ਹੈ ਕਾਨੂੰਨ ਵਿਵਸਥਾ ਕਰਨਾ ਜੇ ਤੁਸੀਂ ਆਹ ਕੰਮ ਨਾ ਰੋਕਿਆ ਫਿਰ ਜੁਮਵਾਰੀ ਤੁਹਾਡੀ ਹੋਣੀ ਹੈ ਐਸਐਸਪੀ ਮੈਡਮ ਦੀ ਜੁਮਵਾਰੀ ਹੋਣੀ ਹੈ ਜੇ ਇੱਥੇ ਕੋਈ ਚੀਜ਼ ਹੋ ਗਈ ਕਿਉਂਕਿ ਪੰਜਾਬ ਦੇ ਲੋਕ ਜ਼ੁਲਮ ਦੇ ਖਿਲਾਫ ਸਦਾ ਲੜਦੇ ਰਹੇ ਹੈ ਤੇ ਤੁਸੀਂ ਕੱਲ ਮਤਲਬ ਪੰਜਾਬੀ ਦੱਸ ਦੇਣਾ ਥੋੜੀ ਘਬਰਾਹਟ ਚ ਗੱਲ ਆ ਗਈ ਐ ਐਸਐਸਪੀ ਮੈਡਮ ਤੁਸੀਂ ਚੌਥੇ ਨੰਬਰ ਵਾਲੇ ਝਾੜੂ ਨੂੰ ਪਹਿਲੇ ਨੰਬਰ ਤੇ ਨਹੀਂ ਲਿਆ ਸਕਦੇ ਜਿੰਨਾ ਮਰਜ਼ੀ ਜ਼ੋਰ ਲਾ ਲਿਓ ਆ ਝਾੜੂ ਵਾਲੇ ਨੂੰ ਤਾਂ ਮੂੰਹ ਨਹੀਂ ਲਾਉਣਾ ਲੋਕੀ ਲਾਉਂਦੇ ਐ ਖਾਸ ਕਰਕੇ ਉਹ ਗद्दार ਨੂੰ ਜਿਹੜਾ ਬੰਦਾ ਆਪਣੀ ਮਾਂ ਪਾਰਟੀ ਦੇ ਪਿੱਠ ਤੇ ਸ਼ਰਮ ਮਾਰ ਸਕਦਾ ਕਿਸੇ ਦੇ ਵੀ ਪਿੰਡ ਤੇ ਸ਼ਰਮ ਮਾਰਦਾ ਉਹਨੂੰ ਵਿਸ਼ਵਾਸ ਨਹੀਂ ਕਰਦੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਹੈ ਅੱਜ ਤਾਂ ਸਮਾਂ ਆ ਗਿਆ 4 ਸਾਲ ਬਰਬਾਦ ਹੋ ਗਏ ਪੰਜਾਬ ਨੂੰ ਲੁੱਟ ਕੇ ਤਬਾਹ ਕਰਤਾ ਇਹਨਾਂ ਝਾੜੂ ਵਾਲੇ ਨੇ ਅੱਜ ਇੰਨਾ ਵੱਡਾ ਦੁੱਖ ਦਾ ਸਮਾਂ ਹੈ ਪੰਜਾਬ ਦੇ ਉੱਤੇ ਫੜਾ ਨਾਲ ਇੰਨਾ ਕਰੋੜਾਂ ਰਪਾਂ ਦੀਆਂ ਨੁਕਸਾਨ ਹੋਇਆ ਐਡੇ ਵੱਡੇ ਠੱਗਾਂ ਦੇਖੋ 12000 ਕਰੋੜ ਰੁਪਇਆ 12.5 ਹਜ਼ਾਰ ਕਰੋੜ ਰੁਪਇਆ ਜਿਹੜਾ ਹਰ ਪੀੜਤਾ ਵਾਸਤੇ ਇੱਕ ਫੰਡ ਹੁੰਦਾ ਹੈ ਡਿਜ਼ਾਸਟਰ ਰੀਲੀਫ ਫੰਡ ਜਿੱਥੇ ਸਰਕਾਰ ਕੋਈ ਹੱਥ ਨਹੀਂ ਲਾ ਸਕਦੀ ਦੇਖੋ ਇੰਨੇ ਵੱਡੇ ਠੱਗ ਹੈ ਉਹਦੇ ਉਹਦੇ ਜੋ ਵੀ ਪੈਸਾ ਕੱਢ ਲਏ ਇਹਨਾਂ ਨੇ ਸਾਰਾ ਹੀ ਆ ਪੈਸਾ ਸਾਰਾ ਕਿਸੇ ਇਸ਼ਤਿਹਾਰਾਂ ਤੇ ਆਪਣੇ ਦੂਜੇ ਕੰਮਾਂ 'ਚ ਲਾ ਦਿੱਤਾ ਤਾਂ ਜਿਹੜੇ ਗਰੀਬ ਨੁਕਸਾਨ ਹੋਇਆ ਉਹਨਾਂ ਵਾਸਤੇ ਦਿਨ ਨੂੰ ਪੈਸਾ ਹੈ ਨਹੀਂ ਇਹ ਜੇ ਘਟੀਆਂ ਪਾਰਟੀ ਹੈ ਜੇ ਘਟੀਆਂ ਲੋਕ ਹੈ ਇਹ ਜੇ ਘਟੀਆਂ ਚੀਫ ਮਨਿਸਟਰ ਤੇ ਇਹਨਾਂ ਦੇ ਮੰਤਰੀ ਹੈ ਉਹਨਾਂ ਨੂੰ ਹਲੇ ਤੱਕ ਕੋਈ ਸ਼ਰਮ ਵੀ ਹੈ ਨਹੀਂ ਇੰਨੇ ਢੀਠ ਬਨੇ ਪਏ ਐ ਇੰਨੇ ਥੱਲੇ ਕੇਜਰੀਵਾਲ ਦੇ ਲੱਗੇ ਪਏ ਮੱਲਾ ਦਾ ਹੱਡੀਆਂ ਹੋਡੀਆਂ ਸਾਰਾ ਕੋਈ ਵੀੜ ਦੀ ਹੱਡੀ ਕੋਈ ਵੀ ਹੈ ਨਹੀਂ ਇਹਨਾਂ ਕੋਲੇ ਆ ਤਾਂ ਕੋਈ ਕੰਮ ਹੈ ਕਿ ਸਾਨੂੰ ਮੰਤਰੀ ਰਹਿਣ ਦਿਓ ਸਾਨੂੰ ਖੁੱਲਾ ਲੁੱਟਣ ਦਿਓ ਆਈ ਚੀਜ਼ ਤੇ ਲੱਗਿਆ ਹੁਣ ਆ ਜਿਹੜੇ ਅਖੀਰਲਾ ਸਾਲ ਹੈ ਹੁਣ ਤਾਂ ਦੋਨੋਂ ਹੱਥ ਤੋਂ ਲੱਗ ਗਏ ਐ ਪਰ ਮੈਂ ਇਕੱਲ ਦਾਸ ਦਾ ਚੋਣਾ ਹੈ ਪ੍ਰਮਾਤਮਾ ਮહેર ਕਰੇ ਪੰਜਾਬ ਦੀ ਜਨਤਾ ਦਾ ਸਾਥ ਰਹੇ ਤੁਸੀਂ ਵਾਪਸ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਆ ਸਾਰੀਆਂ ਚੀਜ਼ਾਂ ਦੇ ਸਾਹਬ ਲਿੱਤੇ ਜਾਣਗੇ ਹਰ ਕੁਆਰੀ ਹੋਊਗੀ ਤੇ ਜਿਨ੍ਹਾਂ ਨੇ ਲੁੱਟਿਆ ਪੈਸਾ ਸਾਰਾ ਪੈਸਾ ਵਾਪਸ ਲੈ ਕੇ ਪੰਜਾਬ ਦੇ ਖਜ਼ਾਨੇ ਚ ਪਾਵਾਂਗੇ। ਸਲਾਮ ਹੀ ਹਟਾ ਲਈ ਜੀ। ਸਵਾਗਤ ਆਇਆ। ਜਿੰਦਾਬਾਦ। ਮੈਨੂੰ ਹੁਣੀ-ਹੁਣੀ ਦੱਸਿਆ ਗਿਆ ਕਿ ਐਸਐਲਪੀ ਮੈਡਮ ਨੇ ਆਪਣੇ ਡੀਐਸਪੀ ਪ੍ਰੀਤਿੰਦਰ ਸਿੰਘ ਕਿੱਥੇ ਹੈ? ਆਓ ਜੀ। ਇਹਨਾਂ ਨੂੰ ਭੇਜਿਆ ਕਿ ਅਸੀਂ ਜੋ ਕੇਸ ਦਰਜ ਕੀਤੇ ਗਏ ਐ ਸਾਰਿਆਂ ਤੇ ਇਨਕੁਆਇਰੀ ਮਾਰਕ ਅਸੀਂ ਕਰਕੇ ਕੋਈ ਅਰੈਸਟ ਨਹੀਂ ਕਰਾਂਗੇ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਅੱਗੇ ਤੋਂ ਕੋਈ ਝੂਠਾ ਪਰਚਾ ਨਹੀਂ ਦਿੱਤਾ ਜਾਊਗਾ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗਾ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਮੈਂ ਭੇਜਿਆ ਸਾਰੇ ਨਾਲ ਗੱਲ ਕੀਤੀ ਹੈ ਹਾਈ ਕੋਰਟ ਵੀ ਕਰ ਦਿੱਤਾ ਹੈ ਤਾਂ ਹੁਣ ਮੈਡਮ ਦਾ ਆਇਆ ਹੈ ਸ਼ਾਇਦ ਮੈਡਮ ਨੂੰ தோਕਿਆ ਹੋਣਾ ਕਿ ਹੁਣ ਪੁਲਿਸ ਦੀ ਵਰਦੀ ਪਾਣੀ ਜ਼ਰੂਰੀ ਪੈ ਗਈ ਉਹਨੂੰ ਤਿਆਰ ਕਰਕੇ ਮੈਂ ਬੇਨਤੀ ਹੈ ਕਿ ਅੱਜ ਆਹ ਅਮਰੈਂਡਮ ਆਸੀਂ ਉਹ ਕਹਿੰਦੇ ਸਾਨੂੰ ਭੇਜ ਦਿਓ ਆ ਮੈਂ ਤੁਹਾਨੂੰ ਦੇ ਰਿਹਾ ਹਾਂ ਪਰ ਜੇ ਇਹਨਾਂ ਨੇ ਇੱਕ ਵੀ ਬੰਦਾ ਹੁਣ ਫੜਿਆ ਫਿਰ ਨਾ ਇੱਥੇ ਮੁੱਖ ਮੰਤਰੀ ਬਣੂਗਾ ਨਾ ਕੇਜਰੀਵਾਲ ਨਾ ਸਸੋੜੀਆ ਕਿਸੇ ਨੂੰ ਮਨ ਨਹੀਂ ਦੇਣਗੇ ਮਾਜੀ ਵਾਲੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਹੁਣ ਆਪਣਾ ਧਰਨਾ ਸਵਾਪਤਾ ਕਿਉਂਕਿ ਕਿਉਂਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦੇ ਦਿੱਤਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ